ਨਰੇਂਦਰ ਮੋਦੀ ਨੇ ਸਹੁੰ ਚੁੱਕ ਸਮਾਗਮ ਦੇ ਵਿੱਚ ਨਵਾਜ਼ ਸ਼ਰੀਫ ਨੂੰ ਸੱਦਾ ਪੱਤਰ ਦਿੱਤਾ ਹੈ, ਉਧਰ ਇਸ ਦਾ ਵਿਰੋਧ ਕੀਤਾ ਹੈ ਸਰਬਜੀਤ ਦੀ ਭੈਣ ਦਲਬੀਰ ਕੌਰ ਨੇ। ਸਰਬਜੀਤ ਦੇ ਪਰਿਵਾਰ ਵੱਲੋਂ ਵਿਰੋਧ ਕੀਤਾ ਜਾ ਰਿਹਾ ਹੈ ਇਸ ਸੱਦਾ ਪੱਤਰ ਦਾ। ਨਵਾਜ਼ ਸ਼ਰੀਫ ਭਾਰਤ ਆ ਰਹੇ ਨੇ ਅਤੇ ਸਰਬਜੀਤ ਦੀ ਭੈਣ ਵੱਲੋਂ ਇਸ ਦਾ ਵਿਰੋਧ ਕੀਤਾ ਜਾ ਰਿਹਾ ਹੈ। ਸਰਬਜੀਤ ਪਾਕਿਸਤਾਨ ਦੀ ਜੇਲ੍ਹ ਵਿੱਚ ਬੰਦ ਭਾਰਤੀ ਕੈਦੀ, ਜਿਸ ਨੂੰ ਕਿ ਮਾਰ ਦਿੱਤਾ ਗਿਆ ਸੀ ਜੇਲ੍ਹ ਦੇ ਵਿੱਚ ਹੀ। ਇਸ ਕਦਮ ਦਾ ਪੂਰੇ ਪਰਿਵਾਰ ਨੇ। ਰਾਜੀਵ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਹੈ ਸਾਡੇ ਪੱਤਰਕਾਰ। ਰਾਜੀਵ, ਕੀ ਬਿਆਨ ਦਿੱਤਾ ਹੈ ਦਲਬੀਰ ਕੌਰ ਨੇ?
ਜੀ, ਦਲਬੀਰ ਕੌਰ ਔਰ ਜੋ ਸਰਬਜੀਤ ਦੀ ਬੇਟੀ ਹੈ ਸਵਪਨਦੀਪ ਕੌਰ, ਉਹਨਾਂ ਵੱਲੋਂ ਇੱਕ ਤਿੱਖਾ ਬਿਆਨ ਆਇਆ ਹੈ ਜੋ ਕਿ ਭਾਰਤ ਦੇ ਹੋਣ ਵਾਲੇ ਪ੍ਰਧਾਨ ਮੰਤਰੀ ਦੇ ਸਹੁੰ ਚੁੱਕ ਸਮਾਗਮ ਦੇ ਵਿੱਚ ਜੋ ਪਾਕਿਸਤਾਨ ਦੇ ਪ੍ਰਧਾਨ ਮੰਤਰੀ ਨਵਾਜ਼ ਸ਼ਰੀਫ ਨੂੰ ਨਿਯੋਤਾ ਦਿੱਤਾ ਗਿਆ, ਪਰ ਉਹਨਾਂ ਦਾ ਕਹਿਣਾ ਹੈ ਕਿ ਨਵਾਜ਼ ਸ਼ਰੀਫ ਨੇ ਉਹਨਾਂ ਦੇ ਭਰਾ ਨੂੰ ਰਿਹਾ ਕਰਾਉਣ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਮਦਦ ਨਹੀਂ ਕੀਤੀ, ਜੋ ਕਿ ਸਾਰੇ ਭਾਰਤੀਆਂ ਦੇ ਖਿਲਾਫ ਹੈ ਔਰ ਨਰਿੰਦਰ ਮੋਦੀ ਨੂੰ ਅਜਿਹਾ ਕੰਮ ਨਹੀਂ ਕਰਨਾ ਚਾਹੀਦਾ ਸੀ। ਅਜਿਹਾ ਨਿਯੋਤਾ ਦੇਣ ਤੋਂ ਪਹਿਲਾਂ ਉਹਨਾਂ ਨੂੰ ਭਾਰਤ ਦੇ ਵਿੱਚ ਜੋ ਲੋਕ ਜਿਨ੍ਹਾਂ ਦੇ ਰਿਸ਼ਤੇਦਾਰ ਪਾਕਿਸਤਾਨ ਦੀਆਂ ਜੇਲ੍ਹਾਂ ਦੇ ਵਿੱਚ ਬੰਦ ਹਨ ਜਾਂ ਜੋ ਆਪਣੀਆਂ ਜਾਨਾਂ ਗਵਾ ਚੁੱਕੇ ਹਨ, ਪਹਿਲਾਂ ਉਹਨਾਂ ਪਰਿਵਾਰਾਂ ਦੀ ਸਾਰ ਲੈਣੀ ਚਾਹੀਦੀ ਸੀ, ਫਿਰ ਇਸ ਬਾਰੇ ਸੋਚਣਾ ਚਾਹੀਦਾ ਸੀ। ਉਹਨਾਂ ਨੂੰ ਦਲਬੀਰ ਕੌਰ ਦਾ ਕਹਿਣਾ ਕਿ ਇਹ ਭਾਰਤੀਆਂ ਦੇ ਔਰ ਜੋ ਜਿਨ੍ਹਾਂ ਦੇ ਰਿਸ਼ਤੇਦਾਰ ਪਾਕਿਸਤਾਨ ਦੀਆਂ ਜੇਲ੍ਹਾਂ ਦੇ ਵਿੱਚ ਬੰਦ ਨੇ, ਉਹਨਾਂ ਪਰਿਵਾਰਾਂ ਦੇ ਬਿਲਕੁਲ ਖਿਲਾਫ ਇਹ ਫੈਸਲਾ ਹੈ।
ਜੀ, ਧੰਨਵਾਦ ਰਾਜੀਵ ਇਸ ਜਾਣਕਾਰੀ ਦੇ ਲਈ। ਸੋ ਦਲਬੀਰ ਕੌਰ ਨੇ ਕਿਹਾ ਹੈ ਕਿ ਨਰੇਂਦਰ ਮੋਦੀ ਨੂੰ ਅਜਿਹਾ ਕਦਮ ਨਹੀਂ ਸੀ ਚੁੱਕਣਾ ਚਾਹੀਦਾ, ਸੱਦਾ ਪੱਤਰ ਨਹੀਂ ਦੇਣਾ ਚਾਹੀਦਾ ਸੀ, ਕਿਉਂਕਿ Sarabjit Singh ਨੂੰ ਰਿਹਾ ਕਰਨ ਦੇ ਵਿੱਚ ਕੋਈ ਵੀ ਮਦਦ ਨਵਾਜ਼ ਸ਼ਰੀਫ ਨੇ ਨਹੀਂ ਕੀਤੀ ਸੀ। Sarabjit Singh ਨੂੰ ਰਿਹਾ ਕਰਨ ਲਈ ਉਹਨਾਂ ਦੀ ਭੈਣ ਦਲਬੀਰ ਕੌਰ ਨੇ ਕਾਫੀ ਚਿੱਠੀਆਂ ਲਿਖੀਆਂ ਸਨ, ਨਵਾਜ਼ ਸ਼ਰੀਫ ਤੋਂ ਮਦਦ ਦੀ ਮੰਗ ਕੀਤੀ ਸੀ, ਪਰ ਨਵਾਜ਼ ਸ਼ਰੀਫ ਨੇ ਕੋਈ ਵੀ ਮਦਦ ਨਹੀਂ ਦਿੱਤੀ ਸੀ, ਜਿਸ ਤੋਂ ਬਾਅਦ ਇਹ ਵਿਰੋਧ ਸਾਹਮਣੇ ਆਇਆ ਹੈ ਦਲਬੀਰ ਕੌਰ ਦਾ। ਸਰਬਜੀਤ ਦੀ ਭੈਣ ਨੇ ਸਾਫ਼ ਤੌਰ ਤੇ ਕਿਹਾ ਹੈ ਕਿ ਉਹਨਾਂ ਤਮਾਮ ਜੇਲ੍ਹਾਂ ਵਿੱਚ ਬੰਦ ਕੈਦੀਆਂ ਦੀ ਸਲਾਹ ਲੈਣੀ ਚਾਹੀਦੀ ਸੀ ਇਸ ਕਦਮ ਨੂੰ ਚੁੱਕਣ ਤੋਂ ਪਹਿਲਾਂ।